ਅੱਜ ਕੱਲ ਸਾਡੇ ਜੀ ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ ਇਹ ਰਾਵਲਪਿੰਡੀ ਦੇ ਪਿੰਡ ਦਿਹਾਣਾ ਜੱਟਾ ਦੀ ਵੀਡੀਓ ਸੀ ਜਿਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਕੁੱਟਮਾਰ ਕਰ ਰਿਹਾ ਹੈ ਇਸ ਚੀਜ਼ ਦੀ ਐਮਰਜੈਂਸੀ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ ਸਾਡੀ ਟੀਮ ਉੱਥੇ ਪਹੁੰਚੀ ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਕਿਉਂਕਿ ਇਸ ਲੇਡੀ ਦੇ ਕੁਝ ਸੱਟਾਂ ਲੱਗੀਆਂ ਸੀ ਤਾਂ ਅਪੋਂ ਉਹਨਾਂ ਦੀ ਜਿਹੜੀ ਐਮਐਲਆਰ ਆਉਣ ਤੇ ਇਸ ਕੇਸ ਦੇ ਵਿੱਚ ਐਫਆਈਆਰ ਰਜਿਸਟਰ ਕਰ ਦਿੱਤੀ ਗਈ ਹੈ ਐਫਆਈਆਰ ਨੰਬਰ 56/22 ਅੰਡਰ ਰੈਲੇਵੈਂਟ ਸੈਕਸ਼ਨਸ ਤੇ ਜਿਹੜਾ ਹੈ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਦਾ ਵੀ ਅਗਰ ਹੋਰ ਕੋਈ ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਚੂਅਨ ਲਿਆ ਜਾਏਗਾ ਹਾਂਜੀ ਇਹ ਜਿਹੇ ਪਿੰਡ ਚ ਗਵਾਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ ਜਿਵੇਂ ਜਿਹੜਾ ਕਿਊਜ਼ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋਗੀ ਤੇ ਉਹਦੀ ਦਲਕੀ ਦੇ ਵਿੱਚ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਵਿੱਚ ਹੋਇਆ ਤੇ ਅਕਿਊਜ਼ ਨੇ ਉਹ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆ ਸੀ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ ਮੈਡਮ ਵਿਅਕਤੀ ਦਾ ਨਾਮ ਜਰਾ ਹੈ ਜੀ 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 ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ ਲਗਭਗ 60 ਸਾਲ ਦੀ ਉਮਰ ਹੈ ਬਲਜੀਤ ਕੌਰ ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ ਰਿਹਾਨਾ ਜੱਟਾਂ ਦੇ ਰਹਿਣ ਵਾਲੇ ਨੇ ਜੀ ਫਰਦਰ ਕਾਰਵਾਈ ਕਰੀ ਜਾਏਗੀ